ਅੱਜ ਮੇਰਾ ਜੱਦੀ ਪਿੰਡ ਹੈ ਪਿੰਡ ਯਾਤਨਗਰ ਔਰ ਇਹ ਸਾਡੀ ਪਰਿਵਾਰ ਦੀ ਖਰਮ ਭੂਮੀ ਵੀ ਆ ਔਰ ਇਸ ਧਰਤੀ ਨੇ ਬਹੁਤ ਕੁਝ ਪਰਿਵਾਰ ਨੂੰ ਦਿੱਤਾ ਤੇ ਮੈਂ ਸਮਝਦਾ ਬੀਤੇ ਤੋਂ ਬਹੁਤ ਕੁਝ ਕਿਤੋਂ ਲਿਆ ਹੋਵੇ ਕਿ ਉਹਨੂੰ ਵਾਪਸ ਕਰਨ ਦਾ ਵੀ ਡਿਊਟੀ ਬਣ ਜਾਂਦੀ ਆ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਔਰ ਉੱਚੇ ਚੇਤੇ ਤੌਰ ਤੇ ਮੇਰੇ ਨਾਲ ਆਜਾਏ ਸਾਡੇ ਇੰਪਰੂਵਮੈਂਟ ਟ੍ਰਸਟ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਵੀਵ ਸ਼ਰਮਾ ਜੀ ਜਿਨ੍ਹਾਂ ਨੇ ਮੈਂ ਸਮਝਦਾ ਵੀ ਤਨਦੇਈ ਦਿਖਾ ਕੇ ਹਿੰਮਤ ਕਰਕੇ ਜਿਹੜਾ ਇੰਪਰੂਵਮੈਂਟ ਟ੍ਰਸਟ ਦਾ ਪੈਸਾ ਉਹ ਨਗਰਾਂ ਤੋਂ ਬਾਅਦ ਪਿੰਡਾਂ ਦੇ ਵਿੱਚ ਉਹਨਾਂ ਦੇ ਵਿਕਾਸ ਲਈ ਖਰਚ ਕਰਨ ਦਾ ਫੈਸਲਾ ਕੀਤਾ ਔਰ ਗੁਰਦਾਸਪੁਰ ਹਲਕੇ ਦਾ ਇਹ ਪਿੰਡ ਯਾਤ ਨਗਰ ਇਹਨਾਂ ਨੇ ਅਡਾਪਟ ਕੀਤਾ ਸੀਗਾ ਔਰ ਇਹਦੇ ਤੇ ਤਕਰੀਬਨ 2 ਕਰੋੜ छियासी लख रुपये अच्छे काम जोड़े ने वो शुरू करवा जा रहे हैं और ये काम ऐसे ने भी जोड़े हर चीज़ भावें वह छप्पड़ गल हो रिटेनिंग वाल की गल हो स्ट्रीट लाइट की गल हो डपेंसरी के कमरा पाव की गल हो टाइलों की गल हो स्पोर्ट्स की गल हो जिम की गल हो चारों पासे विकास जिस नगर का होगा और नगर इस तुम तो बा ਇੱਕ ਪਿੰਡ ਨਹੀਂ ਲੱਗੂਗਾ ਸ਼ਹਿਰ ਦਾ ਰੂਪ ਧਾਰਨ ਕਰੂਗਾ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਦੇ ਹੋਣ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਇੰਪਰੂਵਮੈਂਟ ਟਰਸਟ ਨੂੰ ਇਸ ਸਮਰਥ ਬਣਾਇਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਪਿਛਲੇ ਸਾਲਾਂ ਦੇ ਵਿੱਚ 10-12 ਕਰੋੜ ਰੁਪਏ ਤੱਕ ਦਾ ਸੀਮਤ ਰਹਿ ਗਿਆ ਸੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਪਾਰਦਰਸ਼ਤਾ ਨਾਲ ਇਮਾਨਦਾਰੀ ਨਾਲ ਕੰਮ ਕਰਕੇ ਉਹ ਇੰਪਰੂਵਮੈਂਟ ਟਰਸਟ ਹਰ 100 ਕਰੋੜ ਦਾ ਬਣਿਆ ਔਰ ਉਹਦੇ ਵਿੱਚੋਂ ਅੱਜ 2 ਕਰੋੜ 81 ਲੱਖ ਰੁਪਈਆ ਹਜ਼ਾਰ ਨਗਰ ਦੇ ਵਿੱਚ ਲੱਗਣ ਜਾ ਰਿਹਾ ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲਾਅ ਆਇਆ ਸੀਗਾ ਅੱਜ ਉਹ ਬਦਲਾਅ ਜਿਹੜਾ ਉਹ ਸਾਹਮਣੇ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਦੇ ਇਹੋ ਜਿਹੀਆਂ ਗੱਲਾਂ ਹੋਈਆਂ ਨਹੀਂ ਸੀਗੀਆਂ ਜਿਹੜੀਆਂ ਅੱਜ ਸਰਕਾਰ ਜਿਹੜੀ ਆ ਕਰ ਰਹੀ ਆ ਸੋ ਇਹ ਜਿਹੜਾ ਕੰਮ ਅੱਜ ਤੋਂ ਸ਼ੁਰੂ ਹੋ ਜਾਊਗਾ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਅਫਸਰ ਸਾਹਿਬਾਨ ਵੀ ਨੇ ਔਰ ਇਸ ਨਗਰ ਦੇ ਸਰਪੰਚ ਸਾਹਿਬ ਅਨੰਕਾਰ ਸਿੰਘ ਜੀ ਔਰ ਮੈਂਬਰ ਸਹਾਬਾਨ ਔਰ ਮੇਰੇ ਸਾਰੇ ਇਲਾਕਾ ਵਾਸੀ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਚੇਰਮੈਨ ਸਾਹਿਬ ਵੀ ਜਿੰਨੇ ਵੀ ਆਪਣੇ ਕੰਮ ਕਰਨ ਵਾਲੀ ਐਗਜ਼ੀਕਿਊਟਿਵ ਏਜੰਸੀਜ਼ ਨੇ ਉਹਨਾਂ ਨੂੰ ਤਨਦੇਹੀ ਦੇ ਨਾਲ ਇਹ ਹਦਾਇਤਾਂ ਦੇ ਦਿਓ ਵੀ ਕੰਮ ਮਿਆਰੀ ਹੋਵੇ ਕੰਮ ਵਧੀਆ ਹੋਵੇ ਔਰ ਸਮੇਂ ਸਿਰ ਉਹ ਕੰਮ ਜਿਹੜਾ ਉਹ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਆ ਮਿਲ ਸਕੇ ਸੋ ਮੈਂ ਅ ਅੱਜ ਪੰਚਾਇਤ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਇਹਦੇ ਲਈ ਐਨਓਸੀ ਵੀ ਦਿੱਤੀ ਔਰ ਲੋਕਾਂ ਨੂੰ ਇਹ ਕੰਮ ਵਾਸਤੇ ਅ ਯਤਨਸ਼ੀਲ ਰਹੇ ਇਹਦੇ ਨਾਲ ਕਿਉਂਕਿ ਜਿਹੜਾ ਕੰਮ ਹੋਊਗਾ ਉਹ ਟੈਕਨੀਕਲ ਨੋ ਹਾਊ ਦਾ ਥੱਲੇ ਹੋਊਗਾ ਕਿਉਂਕਿ ਇੰਪਰੂਵਮੈਂਟ ਦੱਸਦੇ ਆਪਣੇ ਇੰਜੀਨੀਅਰ ਨੇ ਐਗਜ਼ੈਕਟਿਵ ਇੰਜੀਨੀਅਰ ਐਸਡੀਓ ਆ ਸੋ ਹਰ ਲੈਵਲ ਦੇ ਉੱਪਰ ਕਿਤੇ ਨਾ ਕਿਤੇ ਸੁਪਰਵਾਈਜ਼ਨ ਔਰ ਅਬਜ਼ਰਵੇਸ਼ਨ ਜਿਹੜੀ ਆ ਉਹ ਫੈਕਟਿਵ ਰਹੂਗੀ ਸੋ ਕੰਮ ਜਿਹੜਾ ਉਹ ਮਿਆਰੀ ਆਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਜਿਹੜੀ ਆ ਮਿਲਣ ਲੱਗੀ ਆ ਔਰ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨੇ ਇਹ ਸਾਬਤ ਕਰਤਾ ਕਿ ਜਿਹੜਾ ਇੱਕ ਦੂਰੀ ਭਾਵੇਂ ਯਾਦਨਗਰ ਤੇ ਗਰਦਾਸਪੁਰ ਦੀ ਦੋ ਜਾਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਸੀ ਪਰ ਜ਼ਿੰਦਗੀਆਂ ਦੇ ਵਿੱਚ ਦੂਰੀ ਜਿਹੜੀ ਸੀ ਉਹ ਬਹੁਤ ਵੱਡੀ ਸੀਗੀ ਅੱਜ ਉਸ ਦੂਰੀ ਨੂੰ ਖਤਮ ਕਰਕੇ ਲੋਕਾਂ ਦਾ ਸਰਵਪੱਖੀ ਵਿਕਾਸ ਜਿਹੜਾ ਇਸ ਨਗਰ ਦਾ ਸ਼ੁਰੂ ਹੋਣ ਜਾ ਰਿਹਾ ਹੈ ਤੋਂ ਪਰਮੇਸ਼ਰ ਕਿਰਪਾ ਕਰੇ ਇੱਕ ਵਾਰੀ ਫੇਰ ਦਿਲ ਦੀਆਂ ਗਰਾਈਆਂ ਤੋਂ ਪੰਜਾਬ ਸਰਕਾਰ ਦਾ ਔਰ ਇੰਪਲੂਮੈਂਟਰ ਦਾ ਧੰਨਵਾਦ ਕਰਦਾ। ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਹਿਆਤ ਨਗਰ ਦੇ ਪਿੰਡ ਵਿੱਚ ਪਹੁੰਚੇ ਆ ਜੀ। ਮੇਰੇ ਨਾਲ ਹਲਕਾ ਇੰਚਾਰਜ ਗੁਰਦਾਸਪੁਰ ਫਰੀਦ ਅਮਰਬੈਲ ਜੀ ਨਾਲ ਪਹੁੰਚੇ ਆ ਜੀ। ਬੈਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ ਜੋ ਕਿ ਵਿਕਾਸ ਕਾਰਜਾਂ ਦੇ ਕੰਮ ਨੇ। ਵੱਖ-ਵੱਖਰੇ ਕੰਮ ਲਗਭਗ 2 ਕਰੋੜ ਤੇ 80 ਲੱਖ ਦੇ ਜਿਹੜੇ ਕੰਮ ਆ ਉਸ ਪਿੰਡ ਹਾਤਨਗਰ ਦੇ ਵਿੱਚ ਅੱਜ ਸ਼ੁਰੂ ਕਰਾਵਾਂਗੇ ਕਾਫੀ ਸਮੇਂ ਤੋਂ ਕਿ ਇੱਥੇ ਇਦਾਂ ਲੋਕ ਨੇ ਉੱਥੇ ਸੜਕਾਂ ਰੁੱਟੀਆਂ ਸੀ ਮੰਨ ਲਓ ਕਿ ਰੋਡ ਦਾ ਕੰਮ ਸੀ ਉਹਨਾਂ ਦੇ ਸੀਵਰੇਜ ਦਾ ਕੰਮ ਸੀ ਵੱਖ-ਵੱਖ ਕੰਮ ਆ ਸਮੁੱਚੀ ਪੰਚਾਇਤ ਨਾਲ ਅਸੀਂ ਮੀਟਿੰਗ ਕੀਤੀ ਸੀ ਬੈਲ ਸਭਾ ਨਾਲ ਮੀਟਿੰਗ ਕੀਤੀ ਸੀ ਔਰ ਇਹ ਪਹਿਲੀ ਵਾਰ ਹੀ ਹੋ ਰਿਹਾ ਕਿ ਇੰਪਰੂਵਮੈਂਟ ਟਰਸਟ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਆ ਕੇ ਕੰਮ ਕਰਵਾ ਰਹੀ ਹੈ ਕਿ ਇਹ ਡਿਮਾਂਡ ਪਿੰਡਾਂ ਵੱਲੋਂ ਨਹੀਂ ਸੀ ਗਈ ਗਈ ਆਈ ਇਹ ਡਿਮਾਂਡ ਇੰਪਰੂਵਮੈਂਟ ਅਸਟ ਨੇ ਨਾਲ ਬੈਲਸ ਆਫ ਦੇ ਨਾਲ ਮਿਲ ਕੇ ਪਿੰਡਾਂ ਨੂੰ ਆਪਣੇ ਹਾਇਤ ਨਗਰ ਨੂੰ ਕਿਹਾ ਸੀ ਤੁਕ ਤੁਸੀਂ ਆਪਣੇ ਕੰਮ ਦੱਸੋ ਅਸੀਂ ਆ ਤੁਹਾਡੇ ਕੰਮ ਕਰਾਉਣਾ ਚਾਹੁੰਦੇ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨਜ ਦੀ ਅਗਵਾਈ ਵਿੱਚ ਅਸੀਂ ਇਹ ਕੰਮ ਜਿਹੜੇ ਆ ਵਧੀਆ ਕਰਾਂਗੇ ਪਿੰਡ ਨੂੰ ਇੱਕ ਸਮਾਰਟ ਸਿਟੀ ਬਣਾ ਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਇਹਨੂੰ ਲੈ ਕੇ ਆਵਾਂਗੇ ਇੱਕ ਡੈਮੋ ਪੇਸ਼ ਕਰਾਂਗੇ ਕਿ ਇੱਕ ਚੰਗੇ ਪਿੰਡ ਦੇ ਵਿੱਚ ਇਹਨੂੰ ਲੈ ਕੇ ਆਵਾਂਗੇ